SIT constitute ਕੀਤੀ ਗਈ, ਮਤਲਬ ਪੁਲਿਸ ਹੈੱਡਕੁਆਟਰ ਚ ਮਾਨਯੋਗ DGP ਸਾਹਿਬ ਨੇ ਸਾਰੀ ਇਹ ਚੀਜ਼ ਕੀਤੀ, ਉਪਰਾਲਾ ਕੀਤਾ। ਉਹ ਇਹੀ ਦਰਸਾਉਂਦਾ ਵੀ ਥੱਲੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਸੀਗੀਆਂ, ਤਾਂ ਹੀ ਉਹਨਾਂ ਨੇ ਇਸ ਤਫਤੀਸ਼ ਨੂੰ ਚੱਕ ਕੇ ਕਿਹਾ ਵੀ ਇਹਨਾਂ ਤੋਂ ਇਹ ਚੀਜ਼ ਪ੍ਰੋਪਰ ਕਰ ਨਹੀਂ ਪਾ ਰਹੇ ਹੈਗੇ, ਇਸ ਕਰਕੇ SIT ਬਣਾਤੀ। ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ, ਉਹਨਾਂ ਨੂੰ ਬਿਲਕੁਲ SIT ਦੇ ਵਿੱਚ ਇਹ ਵਿਚਾਰਿਆ ਜਾਏਗਾ ਕਿ ਜੇ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਦੀ ਬਜਾਏ ਇਸ ਤਰ੍ਹਾਂ ਕਰਦੇ ਤਾਂ ਆਪਾਂ ਜਲਦੀ ਸੱਚਾਈ ਪਹੁੰਚ।
ਬਿਲਕੁਲ ਸਰ, ਤੁਸੀਂ ਇੱਕ ਪਬਲਿਕ ਅਪੀਲ ਕੀਤੀ ਹੈ ਕਿ ਕੋਈ ਅੱਗੇ ਆਉਣਾ ਚਾਹੁੰਦਾ ਹੈ। ਜਿਹੜੇ FIR register ਕਰਾਉਣ ਲਈ ਇੰਨਾ ਟਾਈਮ ਲੱਗਿਆ ਕਿਉਂਕਿ ਹੋ ਨਹੀਂ ਪਾਇਆ, ਕਿਉਂਕਿ all the accused were in the police department. ਤੁਹਾਨੂੰ ਕੀ ਲੱਗਦਾ ਜਿਹੜਾ ਕੋਈ ਆਊਗਾ ਆਈ ਵਿਟਨੈਸ, ਉਹ ਕਿਵੇਂ ਤੁਸੀਂ ਇੰਸ਼ੋਰ ਕਰੋਗੇ ਵੀ ਸਿਕਿਉਰਿਟੀ, because ਉਹ ਤਾਂ ਪਹਿਲਾਂ ਹੀ ਥ੍ਰੈਟਨ ਕਰ ਚੁੱਕੇ ਨੇ।
ਨਹੀਂ, ਨਹੀਂ, ਉਹੀ ਮੈਂ ਇਹ ਬੇਨਤੀ ਕਰਦਾ ਕਰਮ ਕਿ ਜਦੋਂ ਪਹਿਲਾਂ ਕਮੀਆਂ ਪੇਸ਼ੀਆਂ ਰਹੀਆਂ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ FIR ਦਰਜ ਕਰਨ 'ਚ ਇੰਨਾ ਟਾਈਮ ਲੱਗਿਆ, ਉਹ ਸਾਰੀਆਂ ਚੀਜ਼ਾਂ ਨੂੰ ਹੀ ਵਿਚਾਰਦੇ ਹੋਏ ਆਪਣੀ SIT ਬਣਾਈ ਗਈ ਵੀ ਇਸ ਲੈਵਲ ਤੇ ਇਹ ਚੀਜ਼ ਨੂੰ ਹੈਂਡਲ ਪ੍ਰੋਪਰ ਹੋ ਨਹੀਂ ਰਿਹਾ ਹੈਗਾ। ਇਸ ਕਰਕੇ ਹੈੱਡਕੁਆਟਰ ਤੋਂ ਆਫੀਸਰ ਦੀ ਡਿਊਟੀ ਲਾਈ ਗਈ ਤੇ ਬਾਹਰ ਦੇ ਜ਼ਿਲ੍ਹੇ ਦੇ ਸੰਦੀਪ ਮਲਿਕ ਜੀ ਮੇਰੇ ਨਾਲ ਬੈਠੇ ਹੈਗੇ ਨੇ, ਆਪਣਾ ਸ਼੍ਰੀ ਮਨਪ੍ਰੀਤ ਕੰਬੋਜ ਜੀ ਆਪਣਾ SP Mohali ਤੋਂ ਬੈਠੇ ਨੇ, ਹਨਾ, ਦਲਵੀਰ ਸਿੱਧੂ ਜੀ ਸਾਡੇ ਨਾਲ ਹੈਗੇ ਨੇ, ਇਹ DSP ਆਪਣਾ ਬਾਘਾ ਪੁਰਾਣਾ ਨੇ। ਇਹ ਸਾਰੇ ਅਫਸਰਾਂ ਨੂੰ ਇਕੱਠੇ ਕਰਕੇ ਔਰ ਇਸ ਕਰਕੇ ਹੀ ਔਰ ਇੱਥੋਂ ਦੇ ਅਫਸਰ ਕੋਈ ਨਹੀਂ ਲਏ ਗਏ ਹੈਗੇ ਪਟਿਆਲੇ ਦੇ ਕੋਈ।
ਪਰ ਸਰ, ਉਹ ਸਟੇਸ਼ਨ ਤਾਂ ਇੱਥੇ ਨੇ, ਖਾਸ ਕਰਕੇ IPS Nanak Singh. ਤੁਸੀਂ ਚਾਰ ਅਫਸਰ ਤਾਂ ਸਸਪੈਂਡ ਕਰਤੇ, ਬਟ IPS Nanak Singh ਤਾਂ ਉਸੇ ਪਾਵਰ 'ਚ ਬੈਠੇ ਨੇ। ਉਹ ਤਾਂ ਜਿਹੜੀ ਗੱਲ ਮੇਰੇ ਨਾਲ ਦੇ ਕਹਿ ਰਹੇ ਨੇ ਵੀ ਉਹ ਤਾਂ ਇੰਪ੍ਰੈਸ ਕਰਨਗੇ, ਡਰਾਉਣਗੇ, ਧਮਕਾਉਣਗੇ।
ਨਹੀਂ, ਉਹ ਦੇਖੋ, ਇਹ ਹੈਗਾ ਕਿ ਆਪਾਂ ਇੱਕ ਤਰ੍ਹਾਂ ਦੀ ਕਿਆਸ ਰਾਈ ਹੈਗੀ ਆ ਵੀ CBI ਨੂੰ ਚਾਹੇ, ਪਰ CBI ਵੀ ਜਿਹੜੀ ਹੈ ਜੀ ਉਹਨੇ ਆ ਕੇ ਐਵੀਡੈਂਸ ਤਾਂ ਇੱਥੋਂ ਹੀ ਚੱਕਣਾ ਨਾ, ਤੇ ਆਪਾਂ ਨੀ ਇਹ ਡਿਊਟੀ ਬਣਦੀ ਆ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਤੇ ਉਹਨੂੰ ਕਲੈਕਟ ਕਰੀਏ ਤਾਂ ਕਿ ਸਪੋਜ਼ CBI ਕੋਲੇ ਵੀ ਜਾਂਦਾ, ਉਹਨਾਂ ਕੋਲੇ ਐਵੀਡੈਂਸ ਤਾਂ ਹੋਵੇ ਨਾ ਜੀ। ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬਣਦੀਆਂ ਨੇ।
ਇਹ ਸਰ ਕੇਸ ਹੈ ਜਿਹੜਾ pushpinder singh bath ਤੇ ਉਹਦੇ ਬੇਟੇ ਨੂੰ ਚਾਰ ਲੋਕਾਂ ਨੇ ਕੁੱਟਿਆ ਉਹ ਹੈ, ਜਾਂ ਕਰਨਲ ਨੂੰ ਚਾਰ ਇੰਸਪੈਕਟਰ ਨੇ ਕੁੱਟਿਆ ਉਹ ਹੈ? ਤੁਹਾਡੀ ਨਜ਼ਰ 'ਚ ਕੀ ਹੈ ਕੇਸ?
ਨਹੀਂ, ਆਪਾਂ ਇਹਦੇ ਬਾਰੇ ਕੋਈ ਵੀ ਪ੍ਰੀ ਕਨਸੀਵਡ ਨੋਸ਼ਨ ਨਾਲ ਨਹੀਂ ਜਾ ਰਹੇ ਜੀ। ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਿਨ ਕਰਕੇ ਫੇਰ ਹੀ ਇੱਕ ਨਤੀਜੇ ਤੇ ਪਹੁੰਚ ਪਾਵਾਂਗੇ ਵੀ ਆਹ ਵਾਕਿਆ ਹੋਇਆ ਜੀ।
ਠੀਕ ਹੈ, thank you sir.
ਹਾਂਜੀ, thank you.
ਉਹਨਾਂ ਨੂੰ ਵੀ ਚ ਲੈ ਰਹੇ ਹੈਗੇ।
ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਉਹ ਵੀ ਜੇ ਕਿਸੇ ਦੀ ਵੀ ਆਪਾਂ ਨੇ ਕੋਈ ਚੀਜ਼ ਕਹਿਣਾ ਹੈਗਾ ਵੀ ਆਹ ਬੰਦੇ ਦੀ ਆਹ ਕਮੀ ਪੇਸ਼ੀ ਰਹੀ ਜਾਂ ਉਹ ਆਪਾਂ ਪ੍ਰੋਪਰਲੀ ਡਾਕੂਮੈਂਟ ਕਰਕੇ ਹੀ ਕਹਿ ਸਕਦੇ ਹਾਂ ਨਾ, ਸਫਾ ਮਿਸਲ ਤੇ ਲਿਆ ਕੇ ਆਪਾਂ ਇੱਕ ਓਪੀਨੀਅਨ ਤੇ ਬੇਸਿਸ ਤੇ ਨਹੀਂ ਨਾ ਜਾ ਸਕਦੇ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ ਉਹ ਕਾਇਦੇ ਦੇ ਮੁਤਾਬਕ, ਪ੍ਰੋਸੀਜਰ ਦੇ ਮੁਤਾਬਕ ਆਪਾਂ ਨੇ ਕਰਨਾ।
ਸਰ, ਇੱਕ ਮੇਰਾ ਸਵਾਲ ਹੈ ਜੀ, ਸਰਕਾਰ ਨੇ ਇਸ ਮਾਮਲੇ ਦੀ SIT ਬਣਾਈ ਹੈ। SIT ਕੋਲ ਐਸਾ ਕਿਹੜਾ ਮੈਕੈਨਿਜ਼ਮ ਹੈ ਜਿਹਦੇ ਨਿਰਪੱਖ ਜਾਂਚ ਕਰੇਗੀ? ਕਿਉਂਕਿ ਪਹਿਲਾਂ ਹੀ ਆਮ ਤੌਰ ਤੇ ਆਪਣੇ ਮਾਈਂਡ ਸੈਟ ਹੋ ਜਾਂਦੇ, ਕਰਨਲ ਸਾਹਿਬ ਦਾ ਕੇਸ ਹੈ, ਇਹੀ ਕੇਸ ਕਿਸੇ ਦੋਧੀ ਦਾ ਹੁੰਦਾ, ਕਿਸੇ ਮੋਚੀ ਦਾ ਹੁੰਦਾ, ਕਿਸੇ ਛੋਟੇ ਦੁਕਾਨਦਾਰ ਦਾ ਹੁੰਦਾ। ਹੁਣ ਮੀਡੀਆ 'ਚ ਹਾਈਪ ਕ੍ਰੀਏਟ ਹੋ ਗਈ ਹੈ। ਤੁਹਾਡੇ ਦਿਮਾਗ 'ਚ ਪਹਿਲੇ ਵੀ ਲੋਕ ਸਭਾ 'ਚ ਵੀ ਕੁਐਸਚਨ ਉੱਠ ਚੁੱਕਿਆ, ਵਿਧਾਨ ਸਭਾ 'ਚ ਉੱਠ ਚੁੱਕਿਆ, ਮੀਡੀਆ 'ਚ ਹਾਈਪ ਬਣ ਗਈ ਹੈ। ਅਜਿਹੇ 'ਚ ਪਹਿਲਾਂ ਹੀ ਜਦੋਂ ਮਾਈਂਡ ਡਿਸਾਈਡ ਹੋ ਜਾਂਦਾ ਹੈ ਇਸ ਤਰ੍ਹਾਂ ਦਾ, ਅਜਿਹੇ 'ਚ ਕਿਹੜਾ ਮੈਕੈਨਿਜ਼ਮ ਹੈ ਵੀ ਆਪਾਂ ਨਿਰਪੱਖ ਜਾਂਚ ਕਰਾਂਗੇ ਵੀ ਕਰਨਲ ਦੇ ਪੱਖ ਹੋਏਗਾ ਜਾਂ ਜਿਹੜੇ ਪੁਲਿਸ ਵਾਲੇ ਚਾਰ ਹੈ ਉਹਨਾਂ ਦੀ ਨਹੀਂ ਸੁਣਵਾਈ ਹੋਊਗੀ? ਇਹਦੇ ਬਾਰੇ ਕੀ ਮੈਕੈਨਿਜ਼ਮ ਹੈ ਸਰ?
ਦੇਖੋ, ਉਹੀ ਜਿਹੜਾ ਮੈਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਬੇਨਤੀ ਕੀਤੀ ਸੀ, ਸ਼ੁਰੂ 'ਚ ਹੀ ਕੀਤੀ ਸੀ ਵੀ ਇਹ ਬਾਇਸਿਸ ਨੂੰ ਰੂਲ ਆਊਟ ਕਰਨ ਲਈ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾਰਾ ਲਿਆ ਜਾਂਦਾ ਹੈਗਾ। ਔਰ ਸਾਇੰਟੀਫਿਕ ਇਨਵੈਸਟੀਗੇਸ਼ਨ 'ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ? CCTV footage ਆ ਜਾਂਦੀ ਆ, ਉੱਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈਗੀ, ਹਾਂਜੀ, ਉਹ ਸਾਰੀਆਂ ਚੀਜ਼ਾਂ ਨੂੰ ਔਰ ਪਲੱਸ ਜਿਸ ਤਰ੍ਹਾਂ ਇਹਨਾਂ ਨੇ ਪ੍ਰਸ਼ਨ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ ਤੇ ਕਦੋਂ ਕਿਹੜੀ ਚੀਜ਼ ਰਿਕਾਰਡ ਕੀਤੀ ਗਈ, ਵੀ ਆਇਆ ਰਿਕਾਰਡਿੰਗ 'ਚ ਤਾਂ ਨਹੀਂ ਕੋਈ ਡਿਲੇ ਸੀਗੀ, ਕੋਈ ਪਹਿਲਾਂ ਜਿਹੜਾ ਐਵੀਡੈਂਸ ਪਹਿਲਾਂ ਐਵੀਡੈਂਟ ਸੀਗਾ ਉਹਨੂੰ ਸਫਾ ਮਿਸਲ ਤੇ ਨਹੀਂ ਲਿਆ ਗਿਆ ਔਰ ਉਹ ਬਾਅਦ 'ਚ ਉਹਨੂੰ ਲਿਆ ਗਿਆ। ਇਹ ਸਾਰੀਆਂ ਚੀਜ਼ਾਂ ਤਾਂ ਹੀ SIT ਬਣਾਈ ਗਈ ਹੈਗੀ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਿਨ ਕਰਕੇ ਤੇ ਜੋ ਆਪਾਂ ਉਪਰਾਲਾ ਹੈਗਾ ਵੀ ਸੱਚਾਈ ਤੇ ਜਾਈਏ।
ਜਿਹੜੀ CCTV footage ਹੈ ਸਰ, ਜਿਹੜੀ ਸਾਨੂੰ ਦਿਖਾਈ ਗਈ, ਆਮ ਤੌਰ ਤੇ CCTV footage ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਹੈ, ਉਹ ਇੱਕ ਐਂਗਲ ਦਿਖਾਇਆ ਜਾ ਰਿਹਾ 2 ਜਾਂ 2.5 ਮਿੰਟ ਦਾ।
SIT ਕੀ SSP ਸਾਹਿਬ ਨੂੰ ਵੀ ਸੱਦੇਗੀ ਜੀ?
ਸ਼ੁਰੂਆਤ ਕਿੱਥੋਂ ਹੋਈ ਹੈ, ਉਹ ਕਿੱਥੋਂ ਲਵਾਂਗੇ ਆਪਾਂ ਕਲਿੱਪ?
ਦੇਖੋ, ਜਿਹੜਾ ਆਪਣਾ ਅਦਾਰਾ CFSL ਦਾ ਹੈਗਾ, ਉਹ ਉਹਨਾਂ ਕੋਲੇ ਇਹੋ ਜਿਹੇ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ 'ਚ ਪਲੇਸ ਕਰ ਦਿੰਦੀਆਂ ਨੇ, ਹਨਾ। ਸੌਫਟਵੇਅਰ ਨਾਲ ਉਸ ਜਿਹੜੀ ਚੀਜ਼ 'ਚ ਕੋਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ, ਉਹ ਉਹਨਾਂ ਨੂੰ ਉਹਦੇ ਚੋਂ ਨੋਇਜ਼ ਵਾਸ਼ ਆਊਟ ਕਰਕੇ ਉਹ ਚੀਜ਼ਾਂ ਨੂੰ ਹੋਰ ਕਲੀਅਰ ਕਰ ਦਿੰਦੀਆਂ ਹੈਗੀਆਂ ਨੇ। ਹਾਂ, ਸੋ ਉਹ ਸਾਰਾ ਆਪਾਂ CFSL ਵਾਲੇ ਹੀ ਉਹ ਆਪਾਂ ਨੂੰ ਕਰਕੇ ਦੇਣਗੇ। ਪਲੱਸ ਹਾਂਜੀ, ਮੈਂ ਇੱਕ ਮਿੰਟ ਕੰਪਲੀਟ ਕਰ ਲਾਂ ਜੀ। ਤੇ ਪਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ 75083 ਤੇ 00342, ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਤਰ੍ਹਾਂ ਇਹਨਾਂ ਦਾ ਪ੍ਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਵਾਰਦਾਤ ਹੋਈ ਉੱਥੇ ਕਿਸੇ ਨੇ, ਅੱਜ ਕੱਲ੍ਹ ਹਰ ਇੱਕ ਬੰਦੇ ਕੋਲੇ ਕੈਮਰੇ ਹੈਗੇ ਨੇ, ਹੋ ਸਕਦਾ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਹੋਰ ਰਿਕਾਰਡਿੰਗ ਮਿਲ ਜੇ ਜਿਹੜੀ ਕਿ ਆਪਾਂ ਨੂੰ ਇਹਦਾ ਦੂਜੇ ਪਾਸਿਓਂ ਐਂਗਲ ਦਿਖ ਜਵੇ ਕੀ ਹੈ।
ਸਰ, ਇਹ SIT ਕੀ ਐਸਐਸਪੀ ਪਟਿਆਲਾ ਨੂੰ ਵੀ ਬੁਲਾਏਗੀ ਜਾਂ ਉਹਨਾਂ ਇਨਵੈਸਟੀਗੇਸ਼ਨ ਅਫਸਰ ਜਿਨ੍ਹਾਂ ਨੇ ਨਹੀਂ ਕੀਤੀ, ਉਹਨਾਂ ਨੂੰ ਵੀ ਤਲਬ ਕਰੇਗੀ ਉਹਨਾਂ ਤੋਂ?
ਬਿਲਕੁਲ, ਬਿਲਕੁਲ ਬੁਲਾਏਗੀ ਜੀ, ਬਿਲਕੁਲ ਬੁਲਾਏਗੀ।
ਸਪੈਸੀਫਿਕਲੀ ਸਰ, ਐਸਐਸਪੀ ਪਟਿਆਲਾ ਮੈਂ ਪੁੱਛ ਰਿਹਾ।
ਬਿਲਕੁਲ, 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 ਬਿਲਕੁਲ।
ਸਰ, ਜਿਹੜੀ ਇੱਕ ਹੋਮ ਡਿਪਾਰਟਮੈਂਟ ਨੇ ਪੈਰਲਲ ਨਾਲ ਚਲਾਈ ਹੋਈ ਹੈ, ਉਹਦੀ ਕੋਆਰਡੀਨੇਸ਼ਨ ਹੋਏਗੀ SIT ਨਾਲ ਜਾਂ ਉਹ ਅਲੱਗ ਕਰੇਗੀ ਆਪਣਾ ਕੰਮ, ਜਾਂ ਜਿਹੜੀ ਹੋਮ ਸੈਕਟਰੀ ਨੇ ਕੀਤੀ ਹੋਈ ਹੈ ਜੀ?
ਕਮਿਸ਼ਨਰ।
ਨਹੀਂ, ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜਿਹੜੀ ਮੈਜਿਸਟਰੀਅਲ ਇਨਕੁਆਰੀ ਆ ਜੀ।
ਕਮਿਸ਼ਨਰ ਪ੍ਰੋਬਿੰਗ। ਠੀਕ ਹੈ।
ਜਿਹੜੀ ਸਾਡੀ SIT ਹੈਗੀ ਆ, ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ, ਤੇ ਉਹਨਾਂ ਨੇ ਮੈਜਿਸਟਰੀਅਲ ਜਿਹੜੀ ਇਨਕੁਆਰੀ ਹੁੰਦੀ ਆ, ਉਹਨਾਂ ਨੇ ਦੇਖਣਾ ਵੀ ਆਇਆ ਜਿਹੜੇ ਨੂੰ ਜਿੰਨੀ ਪਾਵਰ ਸੀਗੀ, ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ ਇਸਤੇਮਾਲ ਕੀਤਾ ਕਿ ਨਹੀਂ ਕੀਤਾ। ਉਹ ਅਲੱਗ ਡਿਪਾਰਟਮੈਂਟਲ ਆ।
ਨਹੀਂ, ਉਹ ਡਿਫਰੈਂਸ਼ੀਏਟ ਕੀ ਹੋਏਗਾ? ਦੋਨੋਂ ਇਨਕੁਆਇਰੀਆਂ ਚੱਲ ਰਹੀਆਂ, ਉਹਨਾਂ ਨੇ ਕੀ ਕੰਮ ਕਰਨਾ, ਤੁਸੀਂ ਕੀ ਕਰਦੇ?
ਸਾਡਾ ਤਾਂ ਇਨਵੈਸਟੀਗੇਸ਼ਨ ਦਾ ਕੰਮ ਆ ਜੀ।
ਠੀਕ ਹੈ ਜੀ।
ਉਹਨਾਂ ਦਾ ਜਿਹੜਾ ਹੈਗਾ, ਉਹਨਾਂ ਦਾ ਡਿਪਾਰਟਮੈਂਟਲੀ ਉਹ ਦੇਖਣਗੇ ਵੀ ਸਪੋਜ਼ ਕਰੋ ਐਸਐਸਪੀ ਦੀ ਆਹ ਪਾਵਰ ਸੀ, ਉਹਨੇ ਆਪਣੀ ਪਾਵਰ ਨੂੰ ਸਹੀ ਸਮੇਂ ਤੇ ਸਹੀ ਇਸਤੇਮਾਲ ਕੀਤਾ ਕਿ ਨਹੀਂ ਕੀਤਾ ਜੀ।
ਠੀਕ ਹੈ।
ਸਰ, ਜੇ ਅਗਰ ਕੋਰਟ ਸੀਬੀਆਈ ਨੂੰ।